ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਗੁਰਬਾਣੀ ਵਿੱਚ ਮੇਰੇ ਪਾਤਸ਼ਾਹ ਕਹਿ ਰਹੇ ਨੇ, ਨਾਨਕ ਤਿਨੀ ਸਹੁ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ। ਨਾਨਕ ਤਿਨੀ ਸਹੁ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ। ਗੁਰੂ ਦੀ ਸਿੱਖਿਆ ਕੀ ਹੈ ਸਾਨੂੰ ਗੁਰਬਾਣੀ ਦੇ ਵਿੱਚ? ਪਰਮੇਸ਼ਰ ਦਾ ਨਾਮ ਜਪਣਾ। ਫਿਰ ਜਿਹਨੇ ਵੀ ਗੁਰੂ ਦੀ ਸਿੱਖਿਆ ਤੇ ਚੱਲ ਕੇ ਨਾਮ ਦੀ ਕਮਾਈ ਕੀਤੀ ਤੇ ਉਹ ਨਾਮ ਦੀ ਕਮਾਈ ਮੇਰੇ ਪਾਤਸ਼ਾਹ ਦੇ ਦਰ ਕਬੂਲ ਹੋ ਗਈ, ਤਾਂ ਪਰਮੇਸ਼ਰ ਨੇ ਉਹਨਾਂ ਦੀ ਸਮਾਈ ਆਪਣੇ ਵਿੱਚ ਕਰ ਲਈ। ਉਹ ਜੀਵਨ ਮੁਕਤ ਹੋ ਗਏ, ਉਹਨਾਂ ਦਾ ਆਵਾਗਮਨ ਘੱਟ ਹੋ ਗਿਆ, ਉਹਨਾਂ ਨੂੰ ਪਰਮੇਸ਼ਰ ਦੀ ਅਨੁਭਵਤਾ ਹੋ ਗਈ। ਉਹ ਪਰਮੇਸ਼ਰ ਦੀਆਂ ਸੁਹਾਗਣਾਂ ਬਣ ਗਈਆਂ ਜਿਨ੍ਹਾਂ ਨੇ ਗੁਰੂ ਦੀ ਸਿੱਖ ਸੁਣੀ, ਸਿੱਖਿਆ ਸੁਣ ਲਈ, ਗੁਰੂ ਦਾ ਉਪਦੇਸ਼ ਸੁਣ ਲਿਆ। ਗੁਰੂ ਦਾ ਉਪਦੇਸ਼ ਹੈ ਪਰਮੇਸ਼ਰ ਦਾ ਨਾਮ ਜਪਣਾ, ਪਰਮੇਸ਼ਰ ਦੀ ਸੇਵਾ ਭਗਤੀ ਕਰਨੀ, ਪਰਮੇਸ਼ਰ ਦੀ ਸਿਫਤ ਸਲਾਹ ਕਰਨੀ, ਪਰਮੇਸ਼ਰ ਦੇ ਗੁਣ ਗਾਉਣੇ। ਗੁਣ ਗਾਉਂਦਿਆਂ ਅੰਦਰੋਂ ਸਾਰੇ ਔਗਣ ਖਤਮ ਹੋ ਜਾਂਦੇ ਨੇ, ਜੀਵ ਨਿਰਮਲ ਹੋ ਜਾਂਦਾ, ਉਸ ਤਰ੍ਹਾਂ ਦਾ ਨਿਰਮਲ ਜਿਸ ਤਰ੍ਹਾਂ ਦਾ ਨਿਰਮਲ ਪਰਮੇਸ਼ਰ ਆਪ ਹੈ। ਫਿਰ ਨਿਰਮਲ ਦੇ ਵਿੱਚ ਨਿਰਮਲ ਦੀ ਸਮਾਈ ਹੋ ਜਾਂਦੀ ਹੈ। ਵਾਹਿਗੁਰੂ ਜੀ।